Mohali ਦੇ ਸੋਹਾਣਾ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਸੌ ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਗਿਆ। ਇਸ ਦੌਰਾਨ ਮੁਲਜ਼ਮ ਦੇ ਕੋਲੋਂ ਅਠੱਤੀ ਮੋਬਾਈਲ ਫੋਨ ਅਤੇ ਅੱਧਾ ਦਰਜਨ ਐਕਟਿਵਾ ਵੀ ਬਰਾਮਦ ਕੀਤੀਆਂ ਗਈਆਂ ਨੇ। ਮੁਲਜ਼ਮ ਦੀ ਪਛਾਣ ਅਮਨਦੀਪ ਗਰਗ ਵਜੋਂ ਹੋਈ ਹੈ, ਜੋ ਕਿ ਸੈਕਟਰ ਸਤੱਤਰ Mohali ਦਾ ਰਹਿਣ ਵਾਲਾ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਅਮਨਦੀਪ ਮੂਲ ਤੌਰ ਦੇ ਉੱਤੇ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ। ਉਸ ਦੇ ਖਿਲਾਫ ਇੰਸਪੈਕਟਰ ਜਸਪ੍ਰੀਤ ਸਿੰਘ ਕਾਹਲੋਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਸੋਹਾਣਾ ਥਾਣੇ ਵਿਖੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਬੇਸਿਕਲੀ ਜੀ ਅ, ਇੱਕ ਸਾਡੇ ਕੋਲ ਐਫ ਆਈ ਆਰ ਨੰਬਰ ਦੋ ਸੌ ਚੁਹੱਤਰ ਹੈ, ਜਿਹੜੀ ਵੀਹ ਨੌ ਚੌਵੀ ਨੂੰ ਇੱਕੀ ਉਨੱਤੀ ਇਕਾਹਠ ਪਚਾਸੀ N D P S act ਦਾ S H O Jaspreet, S H O Sohana ਨੇ ਇਨਫੋਰਮੇਸ਼ਨ ਆਉਣ ਤੇ ਇੱਕ ਗੱਡੀ ਰੋਕੀ ਸੀ, ਜਿਹਦੇ 'ਚ ਸਾਨੂੰ ਇੱਕ ਵਿਅਕਤੀ ਮਿਲਿਆ ਸੀਗਾ ਜਿਹਦਾ ਨਾਂ ਅ, ਅਮਨਦੀਪ ਗਰਗ ਹੈ, ਪੁੱਤਰ ਸੁਰੇਸ਼ ਕੁਮਾਰ, ਅ, ਮੁਕਤਸਰ ਦਾ ਰਹਿਣ ਅ, ਤੇ ਜਿਹੜਾ ਕਿ ਇੱਥੇ ਸਤੱਤਰ ਸੈਕਟਰ ਦੇ ਵਿੱਚ ਰਹਿੰਦਾ ਸੀ। ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ ਸੌ ਗ੍ਰਾਮ ਹੈਰੋਇਨ ਚਿੱਟਾ ਜਿਹੜਾ ਇਹ ਬਰਾਮਦ ਹੋਇਆ। ਇਹਦੇ ਤੋਂ ਇਲਾਵਾ ਇਹਦੇ ਕੋਲ ਅ, ਅਠੱਤੀ ਮੋਬਾਈਲ ਤੇ ਅ, ਸਕੂਟਰੀਆਂ ਤੇ, ਅ, ਅ, ਸਾਨੂੰ ਮਿਲੀਆਂ।
ਸਰ, ਕੀ ਇਹਦੇ ਕੋਲ ਚੋਰੀ ਕਰਦਾ ਸੀ? ਕੀ ਇਹਦੇ ਕੋਲ ਕਿੱਥੇ ਆ ਜਿਹੜਾ ਇੰਨਾ ਸਮਾਨ ਇਹਦੇ ਕੋਲ?
ਇਹ ਬੇਸਿਕਲੀ ਇਹ ਇਹ ਸਪਲਾਇਰ ਸੀ ਤੇ ਜਦੋਂ ਵੀ ਅ, ਅ, ਕ- ਆਪਣੇ ਕਈ ਵਾਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਸੀ ਜਾਂ ਇਹਦੇ ਕੋਲ ਲੈਣ ਜਾਂਦੇ ਸੀ ਜਾਂ ਉਹਨਾਂ ਦਾ ਇਹ ਅ, ਫੋਨ ਵਗੈਰਾ ਜਾਂ ਮਤਲਬ ਵਾਹੀਕਲ ਵੀ ਰੱਖ ਲੈਂਦਾ ਸੀ। ਇਹ ਜੀ ਅ, ਸਾਰੇ ਦੇ ਸਾਰੇ ਅਸੀਂ I am I ਕੀ ਕਹਿੰਦੇ ਚੈੱਕ ਕਰਕੇ ਕੱਲੇ ਕੱਲੇ ਫੋਨ ਦੀ ਅਸੀਂ ਇਹ ਵੇਖਾਂਗੇ ਵੀ ਇਹ ਵੀ ਅ, ਅ, ਇਹ ਚੋਰੀ ਹੋਏ ਹੈ, ਅ, ਖੋਹੇ ਹੈ ਕਿ ਕਿਸੇ ਨੇ ਮਤਲਬ ਜਿਹੜੇ ਯੂਜ਼ ਕਰਦੇ ਸੀ ਉਹ ਆਪਣਾ ਫੋਨ ਦੇ ਹੈ। ਇਹਦੇ ਬਾਰੇ ਇਨਵੈਸਟੀਗੇਸ਼ਨ।
ਇਸ ਦੌਰਾਨ ਜਾਣਕਾਰੀ ਦਿੰਦਿਆਂ ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਦੱਸਿਆ ਕਿ ਮੁਲਜ਼ਮ ਨੂੰ ਸੈਕਟਰ ਛਿਹੱਤਰ ਸਤੱਤਰ ਦੇ ਕੋਲੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੁਲਜ਼ਮ ਅਮਨਦੀਪ ਨਸ਼ਾ ਸਪਲਾਇਰ ਹੈ, ਜੋ ਕਿ ਗਾਹਕਾਂ ਕੋਲੋਂ ਪੈਸੇ ਨਾ ਹੋਣ ਦੇ ਉੱਤੇ ਉਹਨਾਂ ਕੋਲੋਂ ਮੋਬਾਈਲ ਫੋਨ ਜਾਂ ਫਿਰ ਐਕਟਿਵਾ ਗਿਰਵੀ ਰੱਖ ਲੈਂਦਾ ਸੀ। ਪੁਲਿਸ ਨੇ ਮੁਲਜ਼ਮ ਦੇ ਕੋਲੋਂ ਅਠੱਤੀ ਮੋਬਾਈਲ ਫੋਨ ਅਤੇ ਅੱਧਾ ਦਰਜਨ ਐਕਟਿਵਾ ਬਰਾਮਦ ਕੀਤੀਆਂ ਨੇ। ਡੀਐਸਪੀ ਨੇ ਦੱਸਿਆ ਕਿ ਮੁਲਜ਼ਮ ਨੂੰ ਕਾਬੂ ਕਰ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਮੁਲਜ਼ਮ ਕੋਲੋਂ ਅਜੇ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।